ਆ ਹੁਣ ਕੱਲ ਦੀ ਘਟਨਾ ਹੈ, ਹੁਣ ਹੁਣ ਇੱਕ ਘਰ ਰਹਿ ਗਿਆ ਤੇ ਤੁਸੀਂ ਬੋਲੇ ਨਹੀਂ, ਉਹ ਵੀ ਆਖਦੇ ਹੋ ਨਾਨਸਰੀਆਂ ਦੇ ਨਾਲ ਲੈ ਗਏ ਜੀ। ਹੁਣ ਲੱਖੇ ਦੀ ਗੱਡੀ ਵਿੱਚੋਂ ਕੀ ਨਿਕਲਿਆ, ਮੀਡੀਆ 'ਚ ਚੱਲੀ ਜਾਂਦਾ, ਦੋ ਬੰਦੇ ਮਾਰ ਦਿੱਤੇ ਤੇ ਥਾਣੇ ਦੇ ਵਿੱਚੋਂ ਗੱਡੀ ਖੜੀ, ਤਮਾਕੂ ਵਿੱਚੋਂ ਨਿਕਲਿਆ ਗੱਡੀ ਦੇ।
ਹੂੰ
ਉਹ ਪਈਆਂ ਵੇਖ ਲਓ ਬਾਬਿਆਂ ਦੀ ਗੱਡੀ 'ਚ ਕੂਲਿਪਾਂ ਬਾਬੇ ਨਾਨਕਸਰ ਵਾਲਿਆਂ ਨੇ ਵਿਚਾਰੀ ਬੁੜੀ ਮਾਰਤੀ, ਮੁੰਡਾ ਲੁਧਿਆਣੇ ਰੈਫਰ ਕਰਤਾ।
ਆਨੰਦ ਕਾਰਜ ਕੀਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਘੱਗਰਾ ਪਵਾ ਕੇ, ਹਰਸਿਮਰਤ ਕੌਰ ਇਹਦੀ ਸੁਖਬੀਰ ਦੀ ਘਰ ਵਾਲੀ ਨੇ ਪਾਇਆ। ਫਿਰ ਜਾ ਕੇ ਦਿੱਲੀ ਦੇ ਵਿੱਚ ਇਹਨਾਂ ਨੇ ਪਾਰਟੀ ਕੀਤੀ, ਉੱਥੇ ਡੀਜੇ ਲਾਏ, ਉੱਥੇ ਆਰਕੈਸਟਰਾਂ ਲਾਈਆਂ, ਸ਼ਰਾਬਾਂ ਵੀ ਤੁਸੀਂ ਚਲਾਈਆਂ ਉੱਥੇ।
ਹੂੰ ਹੂੰ। ਸੋ ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਅੱਜ gurcharan singh gatti ਕੋਲ, ਜਿਹੜੇ ਕਿ ਸਿੱਖ ਮੁੱਦਿਆਂ ਨੂੰ ਲੈ ਕੇ ਗੱਲਬਾਤ ਬੜੀ ਨਿਧੜਕ ਹੋ ਕੇ ਕਰਦੇ ਹੈਗੇ ਨੇ। ਸੋ ਅੱਜ ਮੁੱਦੇ ਤੇ ਗੱਲਬਾਤ ਕਰਨ ਲੱਗੇ ਆ, ਜਿਸ ਤਰ੍ਹਾਂ ਸੁਖਬੀਰ ਬਾਦਲ ਨੇ ਆਪਣੀ ਲੜਕੀ ਦੀ ਸ਼ਾਦੀ ਕੀਤੀ ਹੈ, ਉਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਹੋਰ ਪਾਰਟੀਆਂ ਦੇ ਨੁਮਾਇੰਦੇ ਵੀ ਪਹੁੰਚੇ, ਲੀਡਰ ਪਹੁੰਚੇ, ਜਾਂ ਕੀ ਸਿਧਾਂਤ ਸੀਗਾ ਸਿੱਖੀ ਦਾ, ਕੀ ਮਰਿਆਦਾ ਸੀਗੀ, ਉਸੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ gurcharan singh gatti ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਟੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਜੀ ਆਇਆਂ ਨੂੰ ਜੀ, ਧੰਨਵਾਦ ਜੀ।
ਗੱਟੀ ਸਾਹਿਬ ਜੀ, ਜਿਸ ਤਰ੍ਹਾਂ ਗੱਲ ਇੱਥੋਂ ਸ਼ੁਰੂ ਕਰਦੇ ਹੈਗੇ ਆ ਵੀ ਸਿੱਖ ਜਿਹੜੇ ਮਸਲੇ ਹੈਗੇ ਨੇ, ਸਿੱਖਾਂ ਦੇ ਮਸਲੇ ਬਹੁਤ ਜ਼ਿਆਦਾ ਗੰਭੀਰ ਨੇ।
ਹੂੰ
ਆਪਾਂ ਗੱਲ ਕਰੀਏ ਸਿਧਾਂਤਾਂ ਦੀ, ਗੱਲ ਕਰੀਏ ਮਰਿਆਦਾ ਦੀ, ਕਈ ਸਾਡੇ ਸਿੱਖ ਲੋਕ ਭਟਕੇ ਹੋਏ ਨੇ ਜਿਹੜੇ ਸਿਧਾਂਤਾਂ ਤੋਂ ਦੂਰ ਨੇ, ਮਰਿਆਦਾ ਤੋਂ ਦੂਰ ਨੇ।
ਹੂੰ ਹੂੰ
ਇੱਕ ਜਿਨ੍ਹਾਂ ਨੂੰ ਅਹੁਦਾ ਮਿਲਿਆ ਹੁੰਦਾ ਹੈ, ਜਿਹੜੇ ਇੱਕ ਲੀਡਰ ਹੁੰਦੇ ਨੇ ਸਾਡੇ, ਜੇ ਐਸਜੀਪੀਸੀ ਦੀ ਗੱਲ ਕਰੀਏ, ਜਿਵੇਂ ਪ੍ਰਧਾਨ ਦਾ ਅਹੁਦਾ ਹੈ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਅਹੁਦਾ ਹੈ।
ਹੂੰ ਹੂੰ ਹੂੰ
ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਤੁਸੀਂ ਇੱਕ ਨੁਮਾਇੰਦਾ ਪਾਰਟੀ ਮੰਨਦੇ ਹੋ ਸਿੱਖਾਂ ਦੀ, ਸੁਖਬੀਰ ਬਾਦਲ ਦੇ ਪ੍ਰਧਾਨ ਨੇ, ਲੇਕਿਨ ਜਿਵੇਂ ਵਿਆਹ ਉਹਨੇ ਆਪਣੀ ਲੜਕੀ ਦੇ ਕੀਤਾ ਹੈ, ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਡਾਂਸ ਹੋਏ ਜਾਂ ਉਹਨਾਂ ਦਾ ਪਹਿਰਾਵਾ ਸੀਗਾ, ਤੁਸੀਂ ਵੇਖਿਆ, ਤੁਹਾਨੂੰ ਕਿਵੇਂ ਲੱਗਦਾ ਇਹ ਸਾਰੇ ਸਿਧਾਂਤਾਂ ਦੀ ਗੱਲ ਹੈ ਜਾਂ ਮਰਿਆਦਾ ਦੀ ਗੱਲ ਹੈ, ਕੀ ਲੱਗਦਾ ਹੈ?
ਹੂੰ ਬਿਲਕੁਲ ਜੀ। ਹੂੰ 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 ਨਹੀਂ ਜੀ, ਇਹ ਤਾਂ ਮਰਜ਼ਾਦਾ ਦੀਆਂ ਧੱਜੀਆਂ ਉਡਾਈਆਂ ਨੇ। ਹੁਣੇ ਹੁਣੇ ਪਿੱਛੇ ਜਿਹਾ ਸੁਖਬੀਰ ਨੇ ਲੱਤ ਪੱਟੀ ਤੇ ਬੰਨ੍ਹ ਕੇ ਤੇ ਅਕਾਲ ਤਖਤ ਸਾਹਿਬ ਦੇ ਅੱਗੇ ਡਰਾਮਾ ਜਿਹਾ ਕੀਤਾ ਵੀ ਮੈਂ ਜੋ ਭੁੱਲਾਂ ਨੇ ਬਖਸ਼ਾਈਆਂ ਨੇ ਤੇ ਸਾਰੀਆਂ ਜਿਹੜੀਆਂ ਗਲਤੀਆਂ, ਜਿਹੜੇ ਗੁਨਾਹ ਸੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਮੰਨਿਆ ਗਿਆ।
ਜੀ ਜੀ।
ਹਾਲਾਂ ਤਾਂ ਜੀ ਜਿਹੜਾ ਉਹ ਇਹਦਾ ਪਾਪ ਦਾ ਬੇੜਾ ਨਹੀਂ ਧੁੱਪਿਆ, ਹੁਣ ਨਵਾਂ ਸ਼ੁਰੂ ਕਰਤਾ।
ਹੂੰ
ਜਿੱਥੇ ਕਹਿੰਦੇ ਸੀ ਵੀ ਇਹ ਪੰਥਕ ਅਕਾਲੀ ਲਹਿਰ ਜਿਹੜੀ ਆ, ਵਾਹਿਗੁਰੂ ਪੰਥਕ ਅਕਾਲੀ ਦਲ, ਇਹ ਇੱਕ ਪੰਥ ਦੀ ਵੱਡੀ ਜਮਾਤ ਹੈ ਜੀ, ਇਹ ਕੁਰਬਾਨੀਆਂ ਵਾਲੀ ਹੈ ਜੀ, ਜੇ ਹੈ ਦੀ ਜੋ ਆ।
ਜੀ, ਹੂੰ
ਹੁਣ ਇੱਥੇ ਮੈਂ ਇਹਨਾਂ ਦੇ ਭਗਤਾਂ ਨੂੰ ਕਹਿਣਾ ਤੇ ਅਕਾਲ ਤਖਤ ਸਾਹਿਬ ਤੇ ਬੈਠੇ ਹੋਏ ਇਹਨਾਂ ਦੇ ਬਣਾਏ ਹੋਏ ਜਥੇਦਾਰਾਂ ਨੂੰ ਪੁੱਛਦੇ ਆ ਵੀ ਤੁਸੀਂ ਇੱਕ ਵਾਰੀ ਨਿਗਾਹ ਮਾਰੀ ਵੀ ਜਿਹੜੀ ਉਹਨੇ ਆਪਣੀ ਲੜਕੀ ਦਾ ਵਿਆਹ ਕੀਤਾ ਉਹ ਘੱਗਰਾ ਪਵਾ ਕੇ ਕੀਤਾ।
ਜੀ ਹੂੰ ਹੂੰ ਹੂੰ
ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਹੁਕਮ ਲਾਗੂ ਕੀਤਾ ਵੀ ਲਹਿੰਗਾ ਜਿਹੜਾ ਪਾ ਕੇ ਉਹਨਾਂ ਦੇ ਆਨੰਦ ਕਾਰਜ ਨਹੀਂ ਹੋ ਸਕਦੇ।
ਇਹ ਅਕਾਲ ਤਖਤ ਤੋਂ ਹੁਕਮ ਇਹਨਾਂ ਨੇ ਲਾਗੂ ਕੀਤਾ। ਕੀ ਅਕਾਲ ਤਖਤ ਦੇ ਜਥੇਦਾਰ ਕੀ ਅੱਜ ਬਾਦਲ ਦੇ ਉੱਤੇ ਉਹ ਠੱਪਾ ਲਾਉਣਗੇ ਵੀ ਤੁਸੀਂ ਆਪਣੀ ਕੁੜੀ ਨੂੰ ਉਹ ਘੱਗਰਾ ਪਵਾ ਕੇ ਆਨੰਦ ਕਾਰਜ ਕੀਤੇ ਨੇ?
ਹੂੰ ਹੂੰ
ਦੂਜੀ ਗੱਲ ਇਹ ਲੈ ਲਓ ਵੀ ਜਿਹੜਾ ਅਕਾਲੀ ਦਲ ਆ, ਅਕਾਲੀ ਅਕਾਲ ਪੁਰਖ ਵਾਹਿਗੁਰੂ ਦੀ ਫੌਜ ਬਣੀ ਸੀ, ਇਹ ਇੱਕ ਪਵਿੱਤਰ ਜਮਾਤ ਸੀ, ਪਵਿੱਤਰ ਇੱਕ ਜਥੇਬੰਦੀ ਸੀ, ਪਵਿੱਤਰ ਸਾਡੇ ਸਿੰਘ ਸਾਹਿਬ ਵੀ ਰਹੇ ਨੇ, ਤੇ ਪਵਿੱਤਰ ਜਿਹੜੀ ਸੀ ਇਹ ਸੀ ਇੱਕ ਧਾਰਮਿਕ ਵੀ ਇਹਨਾਂ ਨੇ ਜਦ ਆਪਣੇ ਬੱਚਿਆਂ ਦੇ ਵਿਆਹ ਕਰਨੇ ਨੇ ਉੱਥੇ ਢਾਡੀ ਲਾਉਣੇ ਆ, ਰਾਗੀ ਲਾਉਣੇ ਨੇ ਤੇ ਲੋਕਾਂ ਨੂੰ ਸੇਧ ਦੇਣੀ ਭਾਈ ਵੀ ਇਸ ਤਰੀਕੇ ਦੇ ਨਾਲ ਚੱਲੋ।
ਹੂੰ ਹੂੰ
ਹੁਣ ਇਹ ਕਹਿੰਦੇ ਵੀ ਅਸੀਂ ਪੰਥਕ ਪਾਰਟੀਆਂ, ਸਾਡਾ ਹੀ ਧਰਮ ਹੈ, ਸਾਡਾ ਹੀ ਅਕਾਲੀ ਦਲ ਹੈ, ਸਾਡੇ ਹੀ ਇਹ ਕੌਮ ਹੈ, ਸਾਡੇ ਹੀ ਥੱਲੇ ਚੱਲਦੇ ਪਏ ਨੇ।
ਹੂੰ ਜੀ।
ਪਰ ਤੁਸੀਂ ਕਿਹਦੇ ਥੱਲੇ ਚੱਲਦੇ ਪਏ ਜੇ? ਤੁਸੀਂ ਤਾਂ ਸਾਰਾ ਕੁਝ ਹੀ ਰਗੜ ਕੇ ਰੱਖ ਦਿੱਤਾ।
ਹੂੰ
ਆਨੰਦ ਕਾਰਜ ਕੀਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਘੱਗਰਾ ਪਵਾ ਕੇ, ਹਰਸਿਮਰਤ ਕੌਰ ਇਹਦੀ ਸੁਖਬੀਰ ਦੀ ਘਰ ਵਾਲੀ ਨੇ ਪਾਇਆ। ਫਿਰ ਜਾ ਕੇ ਦਿੱਲੀ ਦੇ ਵਿੱਚ ਇਹਨਾਂ ਨੇ ਪਾਰਟੀ ਕੀਤੀ, ਉੱਥੇ ਡੀਜੇ ਲਾਏ, ਉੱਥੇ ਆਰਕੈਸਟਰਾਂ ਲਾਈਆਂ, ਤੇ ਇਹ ਜਿਹੜਾ ਬਾਦਲ ਦਾ ਜਿਹੜਾ ਉਹ ਮਤਲਬ ਵੀ ਹੈਗਾ ਸਾਲਾ, ਉਹ ਵੀ ਨੱਚਿਆ, ਇਹ ਵੀ ਨੱਚੇ, ਤੁਸੀਂ ਸਾਰਿਆਂ ਨੇ ਵੇਖਿਆ, ਇਹਨਾਂ ਨੇ ਆਪਣੇ ਚੈਨਲਾਂ ਉੱਤੇ ਚਲਵਾਇਆ।
ਹੂੰ ਹੂੰ ਹੂੰ
ਦੱਸੋ ਵੀ ਜਿਹੜੇ ਅਕਾਲੀ ਦਲ ਸੀ ਇਹ ਕੰਮ ਕਰਦੇ ਸੀ?
ਹੂੰ ਹੂੰ
ਸ਼ਰਾਬਾਂ ਵੀ ਤੁਸੀਂ ਚਲਾਈਆਂ ਉੱਥੇ, ਹੋਰ ਵੀ ਚਲਾਇਆ, ਤੇ ਨਾ ਤਾਂ ਰਾਗੀ ਦੀ ਕੋਈ ਬਾਹਰ ਵੀਡੀਓ ਆਈ, ਨਾ ਕੋਈ ਕਥਾਵਾਚਕ ਦੀ ਆਈ, ਤੇ ਨਾ ਇਹਨਾਂ ਨੇ ਕੋਈ ਧਾਰਮਿਕ ਸੇਧ ਦਿੱਤੀ ਏ ਵੀ ਭਾਈ ਆਹ ਜਿਹੜਾ ਕੰਮ ਇਸ ਤਰੀਕੇ ਨਾਲ ਕਰ ਲਓ। ਹੁਣ ਇੱਥੇ ਇੱਕ ਮੈਂ ਗੱਲ ਕਰਾਂਗਾ, ਤੁਸੀਂ ਭਾਵੇਂ ਰਾਜਨੀਤਿਕ ਰਾਜਨੀਤੀ ਨਾਲ ਤੁਲਨਾ ਦਿੱਤੀ ਜਾ ਸਕਦੀ।
ਹੂੰ ਜੀ।
ਜਦ ਚੰਨੀ ਮੁੱਖ ਮੰਤਰੀ ਸੀ ਪੰਜਾਬ ਦਾ, ਉਹਨੇ ਆਪਣੇ ਮੁੰਡੇ ਦਾ ਵਿਆਹ ਕੀਤਾ ਸੀ, ਤੁਹਾਨੂੰ ਪਤਾ ਹੋਣਾ।
ਹੂੰ ਜੀ।
ਜਦ ਉਹਨੇ ਸਾਦਾ ਕੀਤਾ ਸੀ ਤੇ ਪੰਗਤ ਦੇ ਵਿੱਚ ਰੋਟੀਆਂ ਲੋਕਾਂ ਨੂੰ ਖਵਾਈਆਂ ਸੀ, ਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਵੀ ਜਾ ਕੇ ਸਾਦੇਪਣ ਦੇ ਨਾਲ ਸਾਰਾ ਕੁਝ ਕੀਤਾ ਸੀ, ਕੋਈ ਵੱਡਾ ਨਹੀਂ ਸੀ ਕੀਤਾ।
ਹੂੰ ਹੂੰ ਹੂੰ
ਮਤਲਬ ਵੀ ਆਪਾਂ ਮੀਡੀਆ 'ਚ ਉਹ ਵੀ ਵੇਖਿਆ ਤੇ ਇਹ ਵੀ ਵੇਖਿਆ। ਨਾ ਮੈਂ ਉਹਨਾਂ ਦੇ ਵਿਆਹ ਤੇ ਚੰਨੀ ਦੇ ਗਿਆ ਤੇ ਨਾ ਇਹਨਾਂ ਤੇ ਗਿਆ, ਪਰ ਜਿਹੜਾ ਸਾਡੇ ਸਾਹਮਣੇ ਆਇਆ, ਫਿਰ ਤੁਹਾਡੇ ਨਾਲ ਤਾਂ ਫਿਰ ਚੰਨੀ ਕਾਂਗਰਸ ਵਾਲਾ ਬੰਦਾ ਚੰਗਾ।
ਚੰਨੀ ਨਾਲੇ ਮੋਨਾ ਕੋਨਾ ਸੀਗਾ।
ਹਾਂ, ਨਾਲੇ ਨੇ ਉਹਨੇ ਅੰਮ੍ਰਿਤ ਨਹੀਂ ਪਾਣ ਕੀਤਾ, ਤੇ ਤੁਸੀਂ ਪੰਥ ਦੇ ਠੇਕੇਦਾਰ, ਤੁਸੀਂ ਕੀ ਕੀਤਾ?
ਹੂੰ ਹੂੰ
ਇਸ ਕਰਕੇ ਖਾਲਸਾ ਜੀ ਇਹ ਜਿਹੜੀਆਂ ਚੀਜ਼ਾਂ ਨੇ ਬਹੁਤ ਮਾੜੀਆਂ ਨੇ, ਇਹ ਕਰ ਰਹੇ ਨੇ ਤੇ ਲੋਕਾਂ ਨੂੰ ਵੇਖਣਾ ਚਾਹੀਦਾ। ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਬੈਠੇ ਜਥੇਦਾਰ ਇਹਨਾਂ ਦੇ ਬਣਾਏ ਹੋਏ, ਤੁਹਾਡੇ ਮੂੰਹ 'ਚ ਆਵਾਜ਼ ਨਿਕਲਣੀ ਚਾਹੀਦੀ ਹੈ, ਪ੍ਰਚਾਰਕਾਂ ਦੇ ਆਵਾਜ਼ ਨਿਕਲਣੀ ਚਾਹੀਦੀ। ਸਭ ਤੋਂ ਵੱਡਾ ਪ੍ਰਚਾਰਕ ਹੈਗਾ ਆਪਣੇ ਪਿੰਦਰਪਾਲ ਸਿੰਘ, ਉਹਨਾਂ ਦੇ ਮੂੰਹੋਂ ਵੀ ਆਵਾਜ਼ ਨਿਕਲਣੀ ਚਾਹੀਦੀ, ਬੋਲਣਾ ਚਾਹੀਦਾ ਵੀ ਇਹ ਭਾਈ ਅਕਾਲੀ ਦਲਾਂ ਦਾ ਕੰਮ ਨਹੀਂਗਾ। ਇੱਥੇ ਹੋਰ ਜਿਹੜੇ ਪ੍ਰਚਾਰਕ ਨੇ ਉਹਨਾਂ ਦਾ ਵੀ ਫਰਜ਼ ਬਣਦਾ ਵੀ ਇਹ ਅਕਾਲੀ ਦਲ ਦਾ ਕੰਮ ਨਹੀਂ, ਇਹ ਤੁਸੀਂ ਤਨਖਾਹੀਏ ਜੀ, ਤੁਹਾਡੀ ਪਹਿਲੀ ਤਨਖਾਹ ਲੱਗੀ ਤਾਂ ਜੇ ਦੂਰ ਨਹੀਂ, ਦੂਜੀ ਵਾਰੀ ਫਿਰ ਜ਼ਿਆਦਾ ਅਕਾਲੀ ਦਲ ਦੇ ਵਿੱਚੋਂ ਇਹਨਾਂ ਨੂੰ ਛੇਕ ਦਿੱਤਾ ਜਾਣਾ ਚਾਹੀਦਾ, ਬਾਹਰ ਕੱਢ ਦਿਓ ਇਹਨਾਂ ਨੂੰ।
ਹੂੰ
ਤੇ ਜਾਂ ਫਿਰ ਇਹ ਜਿਹੜੇ ਕੰਮ ਨੇ ਇਹ ਅਕਾਲੀ ਦਲਾਂ ਵਾਲੇ ਨਹੀਂ, ਇਹ ਨਚੇੜਾਂ ਵਾਲੇ ਤੇ ਮੁਗਲਾਂ ਵਾਲੇ ਕੰਮ ਨੇ, ਇਹ ਸਿੱਖਾਂ ਵਾਲੇ ਨਹੀਂ।
ਗੱਟੀ ਸਾਹਿਬ ਜੀ, ਜਿਵੇਂ ਤੁਸੀਂ ਪਿੰਦਰਪਾਲ ਦਾ ਨਾਮ ਲਿਆ ਵੀ ਉਹ ਬੋਲਦੇ ਨੇ ਇਹੋ ਜਿਹੇ ਮੁੱਦਿਆਂ ਤੇ, ਜਿਵੇਂ ਸੁਖਬੀਰ ਬਾਦਲ ਦੀ ਲੜਕੀ ਦੀ ਸ਼ਾਦੀ ਵਿੱਚ ਹੋਇਆ ਜਾਂ ਬਾਬਾ ਹਰਨਾਮ ਸਿੰਘ ਧੁੰਮਾ ਉੱਥੇ ਗਏ ਸੀਗੇ ਕੁੰਭ ਦੇ ਮੇਲੇ ਤੇ, ਤੁਸੀਂ ਕਹਿੰਦੇ ਬੋਲਦੇ ਨਹੀਂ, ਫਿਰ ਇਹ ਇਹ ਪ੍ਰਚਾਰਕ ਸਿੱਖਾਂ ਦੇ ਤੁਸੀਂ ਨਹੀਂ ਮੰਨਦੇ ਹੋ?
ਹੂੰ ਹਾਂ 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 ਤੇ ਫਿਰ ਤੇ ਜੇ ਸਿੱਖਾਂ ਦੇ ਤਾਂ ਜਦੋਂ ਭੀੜ ਪੈਂਦੀ ਬੋਲਣਾ ਚਾਹੀਦਾ।
ਤੇ ਕਿਉਂ ਨਹੀਂ ਬੋਲਦੇ? ਤੁਸੀਂ ਵੇਖਦੇ ਬੋਲਦੇ ਤਾਂ ਮੈਨੂੰ ਦੱਸ ਦੇਣਾ।
ਇਹਨਾਂ ਨੂੰ ਕਿਹੜੇ ਕਿੰਨਾ ਕੀ ਮੰਨਦੇ ਹੋ?
ਤੇ ਇਹਦਾ ਹੁਣ ਆਪਦੇ ਅੰਦਰ ਝਾਤੀ ਮਾਰਨ ਵੀ ਇਹ ਕੀ ਨੇ, ਆਪਾਂ ਇਹਨਾਂ ਨੂੰ ਕੀ ਦਈਏ, ਆਪਣੀ ਨਜ਼ਰ ਦੇ ਵਿੱਚ ਤਾਂ ਜੋ ਕੁਝ ਹੈਗਾ ਇਹ ਫਿਰ ਸਿੱਖ ਕੌਮ ਦੇ ਨਾਲ ਦਾ ਹਮਦਰਦੀ ਨਹੀਂ, ਮੈਂ ਕਹਾਂਗਾ ਵੀ ਸਿੱਖ ਕੌਮ ਦੀ ਹਮਦਰਦ ਨਹੀਂ ਰੱਖਣ ਵਾਲੇ।
ਹੈ ਕੌਣ ਹੈ ਫਿਰ? ਕਿੰਨਾ ਵੱਲੋਂ ਛੱਡੇ ਹੋਏ?
ਇਹ ਫਿਰ ਸ਼ਾਇਦ ਬਾਦਲਾਂ ਵੱਲੋਂ ਹੀ ਹੋਣਗੇ।
ਹੂੰ
ਬਾਦਲ ਦੀ ਬੁੜੀ ਮਰੀ ਸੀ ਜਦੋਂ ਖੀਵੀ ਦਾ ਖਿਤਾਬ ਦੇਤਾ ਸੀ, ਫਿਰ ਉਹਨਾਂ ਵੱਲੋਂ ਹੋ ਸਕਦੇ ਆ। ਪਰ ਇਹਨਾਂ ਦਾ ਫਰਜ਼ ਬਣਦਾ ਹੈ, ਕੌਮ ਨੇ ਇਹਨਾਂ ਨੂੰ ਪੈਸਾ ਦਿੱਤਾ ਹੈ, ਕੌਮ ਨੇ ਇਹਨਾਂ ਨੂੰ ਮਾਣ ਦਿੱਤਾ ਹੈ, ਕੌਮ ਨੇ ਇਹਨਾਂ ਨੂੰ ਸਤਿਕਾਰ ਦਿੱਤਾ ਹੈ, ਔਰ ਇਹ ਕੌਮ ਲਈ ਕਿਉਂ ਨਹੀਂ ਬੋਲਦੇ?
ਗੱਟੀ ਸਾਹਿਬ ਜੀ, ਜਦੋਂ ਉਹ ਸਮਾਗਮ ਰਚਦੇ ਆ, ਸਮਾਗਮ ਦੇ ਵਿੱਚ ਲੱਖਾਂ ਸੰਗਤਾਂ ਉਹਨਾਂ ਦੇ ਸਾਹਮਣੇ ਬੈਠੀਆਂ ਤੇ ਤੁਸੀਂ ਕਹਿੰਦੇ ਪ੍ਰਚਾਰਕ ਸਹੀ ਨਹੀਂ।
ਪ੍ਰਚਾਰਕ ਦਾ ਤੁਸੀਂ ਮੈਨੂੰ ਦੱਸੋ, ਤੁਸੀਂ ਪੱਤਰਕਾਰ ਹੋ, ਤੁਸੀਂ ਦੱਸੋ ਵੀ ਅਕਾਲੀ ਦਲ ਨੇ ਨਾਚ ਜੋ ਕਰਾਇਆ ਸਹੀ?
ਹੂੰ ਨਹੀਂ, ਉਹ ਤਾਂ ਸਹੀ ਨਹੀਂ ਹੈ।
ਤੁਸੀਂ ਆਵਾਜ਼ ਆਪੇ ਉਠਾਈ ਤੇ ਤੁਸੀਂ ਆਪੇ।
ਲੱਖਾਂ ਸੰਗਤਾਂ ਜਿਹੜੀਆਂ ਸਾਹਮਣੇ ਬੈਠੀਆਂ ਹੁੰਦੀਆਂ ਨੇ, ਉਹ ਫਿਰ ਕਿਉਂ ਬੈਠਦੀਆਂ?
ਮੈਂ ਤੁਹਾਨੂੰ ਕਿਹਾ ਜੀ ਨਾ, ਲੱਖਾਂ ਸੰਗਤਾਂ ਨੇ ਸਤਿਕਾਰ ਦਿੱਤਾ, ਮਾਣ ਦਿੱਤਾ, ਪਰ ਇਹ ਤਾਂ ਜਿਹਨੂੰ ਮਾਣ ਦਿੱਤਾ ਉਹ ਉਹ ਕਿਉਂ ਨਹੀਂ ਬੋਲਦਾ?
ਹੂੰ ਹੂੰ ਹੂੰ
ਉਹ ਕਿਸ ਤੋਂ ਡਰਦਾ ਹੈ? ਉਹਦੇ ਮੂੰਹ ਤੇ ਤਾਲਾ ਕਿਉਂ ਲੱਗਿਆ? ਤੇ ਫਿਰ ਇਹਨਾਂ ਨੂੰ ਮੈਂ ਹੋਰ ਪੁੱਛਦਾ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖ ਭਿੰਡਰਾਂ ਵਾਲਿਆਂ ਦੀਆਂ ਸਪੀਚਾਂ ਸੁਣੀ ਦੀਆਂ ਨੇ ਤੇ ਮੇਰੇ ਅੰਦਰ ਉਹਨਾਂ ਦੇ ਬੋਲਾਂ ਦੀ ਜਾਨ ਪਈ ਉਹ ਮਹਾਂਪੁਰਖ ਕਿਹਾ ਕਰਦੇ ਸੀ ਵੀ ਜੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਕਥਾਵਾਚਕ ਤੇ ਥੱਲੇ ਕਿਸੇ ਲੀਡਰ ਤੋਂ ਡਰੀ ਜਾਵੇ, ਉਹ ਕਥਾਵਾਚਕ ਨਹੀਂ ਹੋ ਸਕਦਾ।
ਜੀ। ਹੂੰ ਹੂੰ
ਫਿਰ ਉਹ ਗੁਰੂ ਨੂੰ ਗੁਰਾ ਗੁਰੂ ਨੂੰ ਪੂਰਾ ਗੁਰੂ ਨਹੀਂ ਮੰਨਦਾ। ਇਹ ਹੀ ਕਹਿੰਦੇ ਨੇ ਗੁਰੂ ਸਮਰੱਥ ਏ, ਤੇ ਗੁਰੂ ਦੇ ਸਮਰੱਥ ਦੇ ਕੋਲੇ ਇਹ ਲੋਕਾਂ ਦੇ ਰਾਜਨੀਤਿਕ ਪਾਰਟੀਆਂ ਦਾ ਭੈ ਰੱਖ ਕੇ ਕਿਉਂ ਬੋਲਦੇ ਨੇ?
ਹੂੰ
ਸੱਚ ਕਿਉਂ ਨਹੀਂ ਬੋਲਦੇ? ਫਿਰ ਇਹ ਗੁਰੂ ਨੂੰ ਸਮਰੱਥ ਨਹੀਂ ਮੰਨਦੇ, ਸਿਰਫ ਆਪਣਾ ਤੋਰੀ ਫੁਲਕਾ ਚਲਾਉਣ ਵਾਸਤੇ ਪ੍ਰਚਾਰਕ ਨੇ, ਗੁਰੂ ਦੀ ਖੁਸ਼ੀ ਲੈਣ ਵਾਲੇ ਪ੍ਰਚਾਰਕ ਨਹੀਂ ਹੈ।
ਗੱਟੀ ਸਾਹਿਬ ਜੀ, ਗੱਲ ਕਰੀਏ, ਤੁਸੀਂ ਲੰਬੇ ਸਮੇਂ ਤੋਂ ਸਿੱਖ ਪ੍ਰਚਾਰਕ ਹੋ ਤੇ ਬੋਲਦੇ ਹੋ ਡਟ ਕੇ, ਤੁਸੀਂ ਨਾਨਕਸਰੀਆਂ ਦਾ ਵਿਰੋਧ ਤੁਸੀਂ ਕਰਦੇ ਹੋ, ਦਮਦਮੀ ਟਕਸਾਲ ਦੇ ਮੁਖੀ ਦਾ ਵਿਰੋਧ ਤੁਸੀਂ ਕਰਦੇ ਹੋ, ਐਸਜੀਪੀਸੀ ਦੇ ਪ੍ਰਧਾਨ ਦਾ ਵਿਰੋਧ ਤੁਸੀਂ ਕਰਦੇ ਹੋ, ਅਕਾਲ ਤਖਤ ਦੇ ਜਥੇਦਾਰ ਦਾ ਵੀ ਵਿਰੋਧ ਤੁਸੀਂ ਕਰਦੇ ਹੋ, ਫਿਰ ਕਿਸੇ ਇੱਕ ਨਾਲ ਬਣਾ ਕੇ ਤਾਂ ਰੱਖੋ।
ਮੇਰੀ ਬਣੀ ਹੋਈ ਹੈ, ਬਣੀ ਹੋਈ ਹੈ।
ਕਿਵੇਂ ਬਣੀ ਹੈ?
ਆ ਅਕਾਲ ਪੁਰਖ ਪਰਮੇਸ਼ਰ ਨਾਲ ਬਣੀ, ਮੈਨੂੰ ਕੀ ਲੋੜ ਲੋਕਾਂ ਨਾਲ ਬਣਾਉਣ ਦੀ?
ਹੂੰ
ਜਿਹੜੇ ਪੰਥ ਦੇ ਦੋਖੀ ਨੇ, ਪਰਮੇਸ਼ਰ ਖੁਸ਼ ਹੋਣਾ ਚਾਹੀਦਾ।
ਹੂੰ
ਤੇ ਇਹ ਲੋਕ ਇਹ ਕਹਿੰਦੇ ਨੇ ਸਟੇਜਾਂ ਤੇ ਵੀ ਪਰਮੇਸ਼ਰ ਦੀ ਤੁਸੀਂ ਖੁਸ਼ੀ ਲੈ ਲਓ, ਬੰਦੇ ਦੀ ਲੋੜ ਨਹੀਂ ਗੀ। ਤੇ ਪਰਮੇਸ਼ਰ ਦੀ ਖੁਸ਼ੀ ਹੈ ਤੇ ਪਰਮੇਸ਼ਰ ਤੇ ਕੋਈ ਚੱਲਿਆ ਤਾਂ ਮੈਨੂੰ ਦੱਸ ਦਿਓ। ਆ ਹੁਣ ਕੱਲ ਦੀ ਘਟਨਾ ਹੈ, ਹੁਣ ਹੁਣ ਇੱਕ ਘਰ ਰਹਿ ਗਿਆ ਤੇ ਤੁਸੀਂ ਬੋਲੇ ਨਹੀਂ, ਉਹ ਵੀ ਆਖਦੇ ਹੋ ਨਾਨਸਰੀਆਂ ਦੇ ਨਾਲ ਲੈ ਗਏ ਜੀ। ਹੁਣ ਲੱਖੇ ਦੀ ਗੱਡੀ ਵਿੱਚੋਂ ਕੀ ਨਿਕਲਿਆ, ਮੀਡੀਆ 'ਚ ਚੱਲੀ ਜਾਂਦਾ, ਦੋ ਬੰਦੇ ਮਾਰ ਦਿੱਤੇ ਤੇ ਥਾਣੇ ਦੇ ਵਿੱਚੋਂ ਗੱਡੀ ਖੜੀ, ਤਮਾਕੂ ਵਿੱਚੋਂ ਨਿਕਲਿਆ ਗੱਡੀ ਦੇ।
ਹੂੰ
ਇਹ ਹੁਣ ਮੈਂ ਮੈਂ ਤਾਂ ਨਹੀਂਗਾ, ਉਹ ਤੁਸੀਂ ਮੀਡੀਆ 'ਚ ਵੇਖ ਰਹੇ ਹੋ, ਪਰ ਸਮਰੱਥ ਗੁਰੂ ਏ, ਸਾਰਾ ਕੁਝ ਉਹ ਭਾਂਡਾ ਫੋਲ ਦਿੰਦਾ।
ਤੰਬਾਕੂ ਗੱਡੀ 'ਚ ਨਿਕਲਿਆ ਹੈ ਕਿਹਦਾ ਸੀ ਉਹ?
ਉਹ ਤਾਂ ਵੀਡੀਓ ਤੁਸੀਂ ਵੇਖੀ, ਮੈਂ ਵੀ ਵੇਖੀ।
ਨਹੀਂ, ਫਿਰ ਤੁਸੀਂ ਦੱਸੋ ਨਾ, ਦਰਸ਼ਕਾਂ ਨੂੰ ਪਤਾ ਵੀ
ਲੱਖਾ ਬਾਬਾ ਸੀ ਉਹਦੀ ਗੱਡੀ ਨਾਨਕਸਰ ਵਾਲਾ।
ਅੱਛਾ।
ਹਾਂ, ਕੱਲ ਦੀ ਘਟਨਾ, ਉਹ ਵੀ ਚੱਲ ਰਿਹਾ।
ਹੂੰ
ਤੁਸੀਂ ਵੀ ਦੇਖਿਆ ਨਹੀਂ ਵੇਖਿਆ ਤੁਸੀਂ?
ਨਹੀਂ, ਫਿਰ ਉਹਨਾਂ ਕੋਲ ਜਿਵੇਂ ਤੁਸੀਂ ਕਹਿੰਦੇ ਹੋ ਲੱਖੇ ਬਾਬੇ ਦੀ ਗੱਡੀ ਦੇ ਵਿੱਚ ਤੰਬਾਕੂ ਨਿਕਲਿਆ, ਫਿਰ ਉਹਨਾਂ ਦੀ ਮਰਿਆਦਾ, ਉਹਨਾਂ ਦਾ ਸਿਧਾਂਤ ਕਿੱਥੇ ਹੈ?
ਹਾਂ, ਤੇ ਫਿਰ ਦੱਸੋ ਮੈਨੂੰ ਕੀ ਪੁੱਛਦੇ ਹੋ, ਫਿਰ ਲੋਕਾਂ ਨੂੰ ਪੁੱਛੋ ਨਾ ਜਿਹੜੇ ਉੱਥੇ ਜਾ ਕੇ ਰੋਟੀਆਂ ਲੈ ਕੇ ਜਾਂਦੇ ਨੇ ਬੰਨ ਕੇ, ਘਰੇ ਦਾ ਬੁੱਢਾ ਭੁੱਖਾ ਪਿਆ ਹੁੰਦਾ, ਉੱਥੇ ਬਾਬਾ ਜੀ ਨੂੰ ਜਾ ਕੇ ਖਵਾਉਂਦੇ ਨੇ।
ਵੀ ਪਿਆਰੋ, ਬਾਬਿਆਂ ਦੇ ਕੰਮ ਵੀ ਉਹ ਹੋਣੇ ਚਾਹੀਦੇ ਨੇ ਨਾ।
ਗੱਟੀ ਸਾਹਿਬ, ਇੱਥੇ ਇੱਕ ਸਵਾਲ ਉੱਠਣਾ ਹੁਣ ਵੀ ਸੰਗਤਾਂ ਦੇ ਵਿੱਚ ਸਵਾਲ ਉੱਠੇਗਾ ਵੀ ਇਹ ਪੁਰਾਣਾ ਮਸਲਾ ਜਿਹੜਾ ਪਹਿਲਾਂ ਵਾਲਾ ਬੱਚਿਆਂ ਦੇ ਕਾਂਡ ਵਾਲਾ, ਉਹ ਤਾਂ ਮਸਲਾ ਹੀ ਠੰਡਾ ਨਹੀਂ ਹੋਇਆ, ਇਹ ਤੰਬਾਕੂ ਵਾਲਾ ਨਵਾਂ ਇੱਕ ਲੈ ਕੇ ਆ ਗਏ।
ਆਹ ਨਵਾਂ ਹੋ ਗਿਆ
ਇਹ ਵਾਕਿਆ ਸਹੀ ਗੱਲ ਹੈ ਕਿ ਲੋਕਾਂ ਨੇ ਉਭਾਰ ਦਿੱਤੀ ਹੈ?
ਬਿਲਕੁਲ। ਯਾਰ, ਲੋਕਾਂ ਨੇ ਮੇਰੇ ਤੋਂ ਛੱਡ ਹੀ ਦਿਓ ਨਾ, ਮੇਰੀ ਜ਼ਬਾਨ ਤੋਂ ਮੈਂ ਕਹਿ ਦਿੱਤਾ, ਦੱਸੇ ਲੋਕ ਕਮੈਂਟ ਕਰਕੇ ਦੱਸਣ ਵੀ ਕਿੰਨੇ ਵੀਡੀਓ ਨਹੀਂ ਵੇਖੀ।
ਹੂੰ
ਮੇਰੀ ਤਾਂ ਗੱਲ ਹੀ ਛੱਡ ਦਿਓ ਤੁਸੀਂ, ਤੁਸੀਂ ਵੀ ਵੇਖੀ, ਸਾਰਿਆਂ ਵੇਖੀ। ਫਿਰ ਇਹ ਕੱਲ ਦੀ ਘਟਨਾ, ਹੂੰ ਕੱਲ ਦੀ।
ਕਦੋਂ ਕਦੋਂ ਦੀ ਘਟਨਾ ਸੀ ਇਹ? ਕੱਲ ਦੀ ਘਟਨਾ ਜੀ।
ਇਸ ਕਰਕੇ ਖਾਲਸਾ ਜੀ, ਜਿਹੜਾ ਧਰਮ ਦਾ ਬਾਣਾ ਪਾ ਕੇ ਜੋ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਆਏ, ਉਹਨਾਂ ਨੇ ਆਖਿਆ ਵੀ ਇਹ ਬਨਾਰਸ ਦੇ ਠੱਗ ਨੇ, ਠੱਗ ਕਹਿਤਾ ਵੀ ਇਹਨਾਂ ਨੂੰ ਧਰਮ ਵਾਲੇ ਨਾ ਜਾਣੋ।
ਹੂੰ
ਇਸੇ ਕਰਕੇ ਅੱਜ ਧਰਮ ਦਾ ਬਾਣਾ ਪਾ ਕੇ ਧਰਮ ਦੀ ਕਮਾਈ ਜ਼ਰੂਰ ਕਰ ਰਿਹਾ, ਪਰ ਧਰਮ ਨਹੀਂ ਕਮਾਇਆ ਜਾ ਰਿਹਾ।
ਹੂੰ
ਸਾਨੂੰ ਧਰਮ ਕਮਾਉਣ ਦੀ ਜ਼ਰੂਰਤ ਹੈ, ਧਰਮ ਦੇ ਅਸੂਲਾਂ ਤੇ ਚੱਲਣ ਦੀ ਜ਼ਰੂਰਤ ਹੈ। ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਅਸੂਲਾਂ ਤੇ ਚੱਲੇ, ਨਾਲ ਕਿੰਨੇ ਸਿੰਘ ਸ਼ਹੀਦ ਹੋਏ ਅਸੂਲਾਂ ਤੇ ਚੱਲੇ।
ਹੂੰ
ਅੱਜ ਵੀ ਉਹ ਸਿੰਘ ਹੈਗੇ ਨੇ, ਆਪਣੇ ਕੋਲੇ ਵੀ ਬੈਠੇ ਨੇ ਬਾਪੂ ਜੀ। ਇਹ ਵੀ ਸੰਤਾਂ ਦੇ ਦਰਸ਼ਨ ਕੀਤੇ ਨੇ ਇਹਨਾਂ ਨੇ ਵੀ, ਬਾਬਾ ਠਾਕੁਰ ਸਿੰਘ ਜੀ ਹੋਰ ਬੇਅੰਤ ਗੁਰਸਿੱਖਾਂ ਦੇ ਅਸੀਂ ਬੈਠਿਆਂ ਗੱਲਾਂ ਅੱਗੇ ਕਰਦੇ ਰਹੇ ਹਾਂ, ਬਾਪੂ ਕੋਲ ਸਿੱਖਿਆ ਮਿਲੀ ਸਾਨੂੰ। ਪਰ ਐਸੇ ਜਿਹੜੇ ਮਹਾਂਪੁਰਸ਼ ਸੀ, ਉਹਨਾਂ ਨੂੰ ਮਹਾਂਪੁਰਖ ਕਿਹਾ ਜਾਂਦਾ, ਉਹਨਾਂ ਦਾ ਇਤਿਹਾਸ ਮਨਾ।
ਹੂੰ
ਤੁਸੀਂ ਇਹ ਦੱਸੋ, ਸੂਬਾ ਸਰਹੰਦ ਸੀ, ਉਹਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਤੇ ਉਹਨੇ ਇੱਕੋ ਗੱਲ ਕਹੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੈਂ ਨਾਮੋ ਨਿਸ਼ਾਨ ਨਹੀਂ ਰਹਿਣ ਦੇਣਾ, ਇਹ ਗੱਲ ਕਹੀ।
ਹੂੰ ਜੀ। ਹੂੰ ਹੂੰ ਹੂੰ
ਪਰ ਵੇਖੋ, ਫਤਿਹਗੜ੍ਹ ਸਾਹਿਬ ਦੀ ਜਾ ਕੇ ਧਰਤੀ ਤੇ ਜਿਹੜਾ ਕਹਿੰਦਾ ਸੀ ਮੈਂ ਨਾਮੋ ਨਿਸ਼ਾਨ ਨਹੀਂ ਰਹਿਣ ਦੇਣਾ, ਉਹਨਾਂ ਦਾ ਨਾਮੋ ਨਿਸ਼ਾਨ ਮਿਟ ਗਿਆ ਤੇ ਗੁਰੂ ਸਾਹਿਬ ਮਹਾਰਾਜ ਜੀ ਨੂੰ ਅੱਜ ਵੀ ਸਜਦਾ ਹੁੰਦਾ ਪਿਆ।
ਹੂੰ
ਤੇ ਅੱਜ ਵੀ ਜਿਹੜੇ ਅਕਾਲ ਤਖਤ ਸਾਹਿਬ ਤੇ ਬੈਠ ਕੇ ਗੱਲ ਕਹਿੰਦੇ ਨੇ ਤੇ ਬਾਦਲ ਲਈ ਇਹ ਗੱਲ ਕਹਿੰਦੇ ਨੇ ਵੀ ਅਸੀਂ ਆ ਅਸੀਂ ਸਿੱਖ ਕੌਮ ਨੂੰ ਕਿਸੇ ਦੇ ਨਾਲ ਰਲ ਕੇ ਇਹਦੇ ਵਿੱਚ ਖੋਰਾ ਲਾ ਕੇ ਇਹਨਾਂ ਦਾ ਇਤਿਹਾਸ ਮਿਟਾ ਦੇਵਾਂਗੇ, ਇਹ ਮਨ ਚੋਂ ਭੁਲੇਖਾ ਕੱਢ ਦਿਓ।
ਹੂੰ ਹੂੰ
ਕੌਮ ਦਾ ਇਤਿਹਾਸ ਨਹੀਂ ਮਿਟਣਾ, ਕੌਮ ਨਹੀਂ ਮਿਟਣੀ, ਤੁਸੀਂ ਮਿਟ ਜਾਣਾ, ਤੁਹਾਡਾ ਇਤਿਹਾਸ ਨਹੀਂ ਰਹਿਣਾ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਬਾਦਲਾਂ ਨੇ ਤੋਹਮਤਾਂ ਲਾਉਣ ਦੀ ਕੋਸ਼ਿਸ਼ ਕੀਤੀ, ਅਕਾਲ ਤਖਤ ਢਵਾਇਆ, ਪਰ ਅੱਜ ਵੀ ਸੰਤ ਜਿਹੜੇ ਨੇ ਹਰ ਨੌਜਵਾਨ ਦੀ ਛਾਤੀ 'ਚ ਬੈਠੇ ਨੇ।
ਹੂੰ
ਪਰ ਬਾਦਲਾਂ ਨੂੰ ਤੁਸੀਂ ਵੇਖਿਆ ਪਿੰਡਾਂ 'ਚ ਕਿਵੇਂ ਭਜਾਇਆ। ਉਹ ਬਾਦਲ ਜਿਨ੍ਹਾਂ ਨੇ ਕੌਮ ਦੇ ਨਾਲ ਗੱਦਾਰੀ ਕੀਤੀ, ਉਹ ਬਾਦਲ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹ ਬਾਦਲ ਅੱਜ ਪਿਆਰੋ ਜ਼ਬਾਨ ਤਾਂ ਜ਼ਬਤ ਹੋਈਆਂ, ਠੂਠਾ ਲੈ ਕੇ ਮੰਗਤੇ ਬਣੇ ਫਿਰਦੇ ਨੇ, ਹਟਦੇ ਫਿਰ ਵੀ ਨਹੀਂ ਭੈੜੀਆਂ ਕਰਤੂਤਾਂ ਕਰਨੋਂ। ਦਿੱਲੀ ਜਾ ਕੇ ਨਿਚਾਰ ਲਾ ਕੇ ਤੇ ਲੋਕਾਂ ਨੂੰ ਵੀਡੀਓ ਤੇ ਵਿਖਾ ਰਹੇ ਨੇ, ਇਹ ਅਕਾਲੀਆਂ ਦਾ ਕੰਮ ਨਹੀਂ।
ਗੱਟੀ ਸਾਹਿਬ, ਤੁਸੀਂ ਜਿਸ ਤਰ੍ਹਾਂ ਵਿਰੋਧ ਕਰਦੇ ਹੋ ਜਿਹੜੇ ਲੋਕਾਂ ਦਾ, ਉਹਨਾਂ ਦੇ ਕੋਲ ਸਰਕਾਰੀ ਤਾਕਤ ਵੀ ਹੈ, ਉਹਨਾਂ ਕੋਲ ਹਥਿਆਰ ਵੀ ਹੈ, ਉਹਨਾਂ ਦੇ ਕੋਲ ਲੋਕ ਵੀ ਹੈ, ਉਹਨਾਂ ਕੋਲ ਸ਼ਕਤੀ ਵੀ ਬਹੁਤ ਹੈਗੀ, ਤੁਹਾਨੂੰ ਡਰ ਨਹੀਂ ਲੱਗਦਾ?
ਤੇ ਗੁਰੂ ਸਮਰੱਥ ਹੋਵੇ। ਬਾਬਾ ਬਿਧੀ ਚੰਦ ਜੀ ਗਏ ਦੁਸ਼ਾਲੇ ਲੈਣ, ਆਪਾਂ ਉਹਨਾਂ ਵਰਗੇ ਨਹੀਂ ਹੈਗੇ, ਪਰ ਉਹਨਾਂ ਤੋਂ ਸਿੱਖਿਆ ਮਿਲਦੀ।
ਹੂੰ ਜੀ ਹੂੰ
ਦੁਸ਼ਾਲੇ ਲੈ ਕੇ ਆ ਕੇ ਭੱਠੀ ਵਾਲੇ ਨੂੰ ਕਹਿੰਦੇ, ਭੱਠੀ ਵਾਲਿਆ ਮੈਨੂੰ ਲਕਾਲਾ। ਕਹਿੰਦਾ ਤੂੰ ਕੌਣ? ਕਹਿੰਦਾ ਮੈਂ ਛੇਵੇਂ ਪਾਤਸ਼ਾਹ ਦਾ ਸਿੱਖ।
ਹੂੰ
ਤੇ ਕਹਿੰਦਾ ਆ ਭੱਠੀ ਬਲਦੀ ਵੜ ਜਾ। ਉਹ ਭੱਠੀ ਬਲਦੀ 'ਚ ਵੜ ਗਿਆ, ਗੁਰੂ ਸਾਹਿਬ ਨੇ ਰੱਖਿਆ ਕੀਤੀ।
ਹੂੰ
ਇੱਕ ਪਾਸੇ ਸਰਕਾਰ ਉੱਥੇ ਪਹਿਰਾ ਲਾ ਕੇ ਖੜੀ ਏ, ਇੱਕ ਪਾਸੇ ਭੱਠੀ ਦੇ ਵਿੱਚ ਬੈਠਾ ਛੇਵੇਂ ਪਾਤਸ਼ਾਹ ਜੀ ਸੱਚੇ ਪਾਤਸ਼ਾਹ ਆਪਣੇ ਮੋਗੇ ਦੇ ਕੋਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਸੀਸ 'ਚ ਪਾਣੀ ਪਾ ਕੇ ਉਹ ਸਿੱਖ ਦੀ ਰੱਖਿਆ ਕਰਦੇ ਪਏ ਨੇ। ਸਾਨੂੰ ਇਹ ਭਰੋਸਾ ਹੈ, ਅਸੀਂ ਉਹਨਾਂ ਦੇ ਸਿੱਖਾਂ ਦੀ ਚਰਨਾਂ ਦੀ ਧੂੜ ਵਰਗੇ ਤਾਂ ਨਹੀਂ ਹੈਗੇ, ਪਰ ਸਾਨੂੰ ਇੰਨਾ ਭਰੋਸਾ ਹੈ ਛੇਵੇਂ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੀ ਰੱਖਿਆ ਕਰਨਗੇ।
ਜੀ। ਹੂੰ
ਅੱਗੇ ਵੀ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਰਹਿੰਦੀ ਜ਼ਿੰਦਗੀ ਤੱਕ ਸੱਚ ਬੁਲਾਉਂਦਾ ਰਵੀਂ, ਸੱਚ ਦੇ ਹਾਮੀ ਤੇ ਸੱਚ ਦੇ ਰਸਤੇ ਤੇ ਚਲਾਉਂਦਾ ਰਵੀਂ, ਸੱਚ ਦੀਆਂ ਗੱਲਾਂ ਮੁੱਖ ਵਿੱਚੋਂ ਕਢਾਉਂਦਾ ਰਵੀਂ ਤੇ ਸਵੇਰੇ ਗੁਰੂ ਘਰ ਜਾ ਕੇ ਮੱਥਾ ਟੇਕੀਦਾ, ਇੱਕੋ ਅਰਦਾਸ ਕਰੀਦੀ, ਸੱਚਾ ਪਾਤਸ਼ਾਹ ਪੰਥ ਦੇ ਹਮਦਰਦੀ ਤੇ ਪੰਥ ਨਾਲ ਚਲਾਉਣ ਦੀ ਆਪ ਜਾਚ ਬਖਸ਼ਦੇ ਰਹਿਣਾ ਤੇ ਪੰਥ ਦਾ ਇਹ ਸਰੀਰ ਦੇ ਅੰਦਰ ਕਣ ਕਣ ਅੰਦਰ ਦਰਦ ਆਪ ਸਤਿਗੁਰੂ ਤੁਸੀਂ ਭਰਦੇ ਰਹਿਣਾ। ਅਸੀਂ ਪੰਥ ਦੀ ਗੱਲ ਕੀਤੀ, ਕਿਸੇ ਦਾ ਵਿਰੋਧ ਨਹੀਂ ਕਰਦੇ। ਜੇ ਅਸੀਂ ਵਿਰੋਧ ਕੀਤਾ ਤਾਂ ਦੱਸੋ। ਅਸੀਂ
ਤੁਹਾਡਾ ਵੀ ਕੋਈ ਤੁਹਾਡਾ ਵੀ ਲੋਕ ਵਿਰੋਧ ਕਰਦੇ ਹੋਣਗੇ
ਨਹੀਂ, ਮੇਰਾ ਵਿਰੋਧ ਕਰਦੇ ਨਾ। ਮੇਰਾ ਤਾਂ ਜਦੋਂ ਪਿੱਛੇ ਵੀਡੀਓ ਚੱਲੀ ਸੀ ਇੱਕ ਐਸਜੀਪੀਸੀ ਮੈਂਬਰ ਦੀ, ਉਹਨੇ ਕੀ ਕੀਤਾ ਸੀ ਵੀ ਭਾਈ ਪਿੰਡ ਦੇ ਵਿੱਚੋਂ ਕੋਈ ਬੰਦਾ ਖਰੀਦ ਲਿਆ, ਕਹਿੰਦੇ ਤੈਨੂੰ ਪੈਸੇ ਦੇਣਾ, ਕਹਿੰਦੇ ਗੁਰਚਰਨ ਸਿੰਘ ਦੀ ਕੋਈ ਕਮੀ ਲੱਭ ਕੇ ਲਿਆ ਕੇ ਦੇ ਦਿਓ।
ਜੀ। ਅੱਛਾ।
ਮੈਂ ਕਿਹਾ ਭਾਈ ਲੱਭ ਲਓ,
ਹੂੰ
ਨਹੀਂ ਲੱਭੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜਿਹੋ ਜਿਹੇ ਹੈਗੇ ਉਹੋ ਜਿਹੇ ਆ, ਨਾ ਕਿਸੇ ਦੇ ਪਿਆਰੋ ਕੁਛ ਕੀਤਾ ਨਾ ਕੁਛ ਨਾ ਕਮੀ ਲੱਭੇਗੀ, ਪਰ ਗੁਰੂ ਦੀ ਜੋ ਸਤਿਗੁਰੂ ਨੇ ਸੱਚ ਬੁਲਾਇਆ, ਪਿੰਡਾਂ ਵਿੱਚ ਪ੍ਰਚਾਰ ਵੀ ਕਰੀਦਾ, ਆਪਦੇ ਦਸਾਂ ਦੀ ਕਿਰਤ ਕਮਾਈ ਜੋ ਕਰੀਦਾ, ਕਿਸੇ ਕੋਲੋਂ ਪੈਸਾ ਮੰਗ ਕੇ ਨਹੀਂ ਕੀਤਾ, ਜਿੰਨਾ ਹੋਵੇਗਾ ਕਰ ਲਈਦਾ।
ਹੂੰ
ਤੇ ਹਾਂ ਇੰਨਾ ਜ਼ਰੂਰ ਕਹੀਦਾ ਸਿੱਖਾਂ ਨੂੰ ਭਾਈ ਵੀ ਜਿਹੜੇ ਬਾਹਰ ਬੈਠੇ ਬਾਬਿਆਂ ਨੂੰ ਦਿੰਦੇ ਜੀ, ਜੇ ਤੁਸੀਂ ਪ੍ਰਚਾਰ ਕਰਾਉਣਾ ਹੈ ਤੇ ਸੰਪਰਕ ਕਰ ਲਓ, ਆਪਾਂ ਰਲ ਕੇ ਤੁਸੀਂ ਵੀ ਆਓ, ਆਪਾਂ ਰਲ ਕੇ ਪਿੰਡ ਪਿੰਡ ਗੁਰਦੁਆਰੇ 'ਚ ਪ੍ਰਚਾਰ ਕਰੀਏ।
ਹੂੰ
ਬਾਬਿਆਂ ਨੇ ਡੇਰੇ ਬੜੇ ਪੱਕੇ ਕਰ ਲਿਆ, ਬੜੇ ਬਾਥਰੂਮ ਪੱਕੇ ਕਰ ਲਿਆ, ਉਹਨਾਂ ਨੇ ਲੋਕਾਂ ਨੂੰ ਸੰਗਤਾਂ ਨੂੰ ਨਹੀਂ ਸੰਭਾਲਿਆ।
ਗੱਟੀ ਸਾਹਿਬ ਜੀ, ਅਖੀਰਲਾ ਸਵਾਲ ਕਰਦਾ, ਮੈਨੂੰ ਪਤਾ ਤੁਸੀਂ ਵੀ ਸੱਚ ਬੋਲਦੇ ਹੋ, ਸੰਗਤਾਂ ਨੂੰ ਵੀ ਇਹ ਗੱਲ ਦਾ ਪਤਾ ਵੀ ਤੁਸੀਂ ਸੱਚ ਬੋਲਦੇ ਹੋ, ਲੇਕਿਨ ਆਪਾਂ ਗੱਲ ਕਰੀਏ ਹਿੰਦੂ ਧਰਮ ਦੀ, ਆਪਾਂ ਗੱਲ ਕਰੀਏ ਕ੍ਰਿਸਚਨ ਧਰਮ ਦੀ, ਆਪਾਂ ਗੱਲ ਕਰੀਏ ਮੁਸਲਮਾਨ ਧਰਮ ਦੀ, ਉਹ ਜਿਹੜੇ ਹੈਗੇ ਨੇ ਧਰਮ, ਉਹ ਲੋਕ ਜਿਹੜੇ ਨੇ ਉਹ ਇੱਕ ਦੂਜੇ ਦਾ ਵਿਰੋਧ ਪ੍ਰਚਾਰਕਾਂ ਦਾ ਨਹੀਂ ਕਰਦੇ, ਲੇਕਿਨ ਸਿੱਖ ਧਰਮ ਦੇ ਪ੍ਰਚਾਰਕ ਇੱਕ ਦੂਜੇ ਦਾ ਵਿਰੋਧ ਬਹੁਤ ਜ਼ਿਆਦਾ ਕਰਦੇ ਨੇ, ਸੋਸ਼ਲ ਮੀਡੀਆ ਭਰਿਆ ਪਿਆ ਹੈ, ਇਸ ਤੇ ਕੀ ਕਹੋਗੇ?
ਨਹੀਂ, ਤੁਸੀਂ ਕਿਵੇਂ ਕਹਿੰਦੇ ਵੀ ਵਿਰੋਧ ਨਹੀਂ ਕਰਦੇ? ਆ ਜਿਹੜੇ ਪਾਸਟਰ ਨੇ ਨਹੀਂ ਕਰਦੇ?
ਹੂੰ
ਮੈਂ ਗਿਆ ਪਾਸਟਰ ਦੇ ਘਰੇ ਗਿਆ ਕਦੇ ਪਿੱਛੇ, ਮੈਂ ਜਦੋਂ ਘਰੇ ਗਿਆ ਤੇ ਕਹਿੰਦੇ ਉਹ ਪਾਸਟਰ ਦੇ ਘਰੇ ਗਿਆ, ਮੈਂ ਗਿਆ, ਉਹ ਮੈਂ ਗੱਲਬਾਤ ਕੀਤੀ, ਮੈਂ ਨਾਂ ਨਹੀਂ ਲਵਾਂਗਾ, ਨਾ ਸ਼ਹਿਰ ਦਾ ਨਾ ਬੰਦੇ ਦਾ ਲਵਾਂਗਾ, ਪਰ ਉਹਨਾਂ ਜੀ ਬੈਠਾ ਕੋਈ ਹੋਏਗਾ ਨਾ ਕੰਮ, ਹੁਣ ਮੈਂ ਨਹੀਂ ਦੱਸ ਸਕਦਾ।
ਜੀ, ਤੁਸੀਂ ਪਾਸਟਰ ਕੋਲ ਕਿਵੇਂ ਗਏ ਸੀਗੇ?
ਮੈਂ ਤੁਹਾਨੂੰ ਜਿਹੜੀ ਤੁਸੀਂ ਗੱਲ ਕੀਤੀ, ਜਿਹੜਾ ਸਵਾਲ ਤੁਸੀਂ ਮੇਰੇ ਤੇ ਕੀਤਾ, ਮੈਂ ਤੁਹਾਨੂੰ ਉਹਦਾ ਜਵਾਬ ਦੇਣ ਲੱਗਾ।
ਚਲੋ ਗੱਲ ਵਿੱਚ ਵਿੱਚ ਹੀ ਆ ਗਈ ਨਾ ਵੀ ਕਿਉਂ ਗਏ।
ਮੈਂ ਉਸ ਬੰਦੇ ਨੂੰ ਪੁੱਛਿਆ, ਭਾਈ ਸਾਹਿਬ ਕਹਿੰਦਾ ਯਾਰ ਫਲਾਣਾ ਪਾਸਟਰ ਬੜਾ ਲਹੂ ਪੀਤੀ ਕਲਾ, ਫਲਾਣਾ ਉਹ ਪੀਤੀ, ਉਹ ਆਪਦੇ ਵਿੱਚ ਪੂਰੀ ਖੈ ਉਹਨਾਂ ਦੇ, ਉਹਨਾਂ ਦਾ ਇਹਨਾਂ ਹੈ ਨਹੀਂਗਾ।
ਹੂੰ ਜੀ।
ਤੁਸੀਂ ਕਹਿੰਦੇ ਵੀ ਹਿੰਦੂ ਧਰਮ ਉਹ ਜਿਹੜਾ ਲੱਗਾ ਉੱਥੇ ਮੇਲਾ ਜਿਹਾ, ਉੱਥੇ ਜੂਤ ਮਜੂਤੀਏ ਹੋਏ ਨੇ ਆਪ ਚ ਵਿੱਚ, ਕੜਛੀਓ ਕੜਛੀ ਹੋਏ ਨੇ ਜਿਹੜੇ ਨਾਗੇ ਸਾਹਿਬ ਤੇ ਦੂਜੇ, ਤੁਸੀਂ ਕਹਿੰਦੇ ਕਿਉਂ ਨਹੀਂ?
ਹੂੰ
ਬਾਕੀ ਸੋਸ਼ਲ ਮੀਡੀਆ ਘੱਟ ਵਿਖਾਉਂਦਾ, ਸਰਕਾਰੀ ਮੀਡੀਆ ਸੋਸ਼ਲ ਤੇ ਚੱਲਦਾ, ਇਸ ਕਰਕੇ ਕਿਉਂ ਨਹੀਂਗਾ ਹੈਗਾ। ਹੁਣ ਇਹ ਆਪ ਹੀ ਬੋਲੀ ਜਾਂਦੇ ਨੇ। ਹਾਂ, ਹਿੰਦੂਆਂ ਧਰਮ ਦੇ ਵਿੱਚੋਂ ਹੀ ਨੇ ਬੰਦੇ ਜਿਹੜੇ ਰੋਜ਼ ਇੱਕ ਬੀਬੀ ਹੈਗੀ ਸੀ ਜਿਹਨੇ ਆਖਿਆ ਸੀ ਗਊ ਦਾ ਮੂਤਰ ਆ ਮੰਤਰੀ ਜੀ ਪੀਵੋ, ਕਹਿੰਦੇ ਤੁਸੀਂ ਪੀਂਦੇ ਹੋ ਤੇ ਇਹ ਪੀਂਦੇ ਆ, ਕਹਿੰਦੇ ਪੀਵੋ।
ਹੂੰ
ਉਹਨੇ ਬੜੀ ਵਧੀਆ ਗੱਲ ਕੀਤੀ ਸੀ। ਇੱਕ ਹੋਰ ਹਿੰਦੂ ਵੀਰ ਹੈਗਾ ਇੱਧਰ ਹਿਮਾਚਲ ਦਾ, ਉਹਨੇ ਇਹ ਸੱਚ ਸਾਹਮਣੇ ਲਿਆਂਦਾ ਸੀ।
ਜੀ।
ਸੱਚ ਲਿਆ ਲਿਆਉਣ ਵਾਲੇ ਹੈਗੇ ਨੇ, ਐਸੀ ਗੱਲ ਨਹੀਂ ਹੈਗੀ, ਉਹਨਾਂ ਦੇ ਵਿੱਚੋਂ ਵਿਰੋਧ ਕਰਨ ਵਾਲੇ ਹੈਗੇ ਨੇ, ਰਾਮਦੇਵ ਦਾ ਵਿਰੋਧ ਵਾਧੂ ਕਰਦੇ ਨੇ।
ਹੂੰ ਹੂੰ
ਤੁਸੀਂ ਜਿਹੜੀ ਗੱਲ ਗੁਰੂ ਨਾਨਕ ਦੀ ਜਿਹੜੀ ਹੈ, ਅਸੀਂ ਵਿਰੋਧ ਨਹੀਂ ਕਿਸੇ ਦਾ ਕਰ ਰਹੇ, ਅਸੀਂ ਸੱਚ ਦੀ ਗੱਲ ਕਰ ਰਹੇ ਹਾਂ।
ਹੂੰ
ਜੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੱਚ ਦੀ ਗੱਲ ਕੀਤੀ ਹੈ ਆਸਾ ਦੀ ਵਾਰ ਵਿੱਚ, ਉਸ ਦੀ ਗੱਲ ਕਰਦੇ ਹਾਂ ਵੀ ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਤੇ ਜਿਹੜੇ ਆ ਤੀਰਥਾਂ ਦੀ ਗੱਲ ਹੈ, ਨਹਾਉਣ ਦੀ ਗੱਲ ਹੈ, ਮਹਾਰਾਜ ਸੱਚੇ ਪਾਤਸ਼ਾਹ ਸੰਤ ਗਿਆਨੀ ਕਰਤਾਰ ਸਿੰਘ ਮਹਾਂਪੁਰਸ਼ਾਂ ਦੀ ਕਥਾ ਚੱਲ ਰਹੀ, ਉਹਨਾਂ ਨੇ ਸ਼ਬਦ ਦੀ ਗੱਲ ਕੀਤੀ।
ਜੀ।
ਕਹਿੰਦੇ ਜਿਹੜਾ ਸ਼ਬਦ ਦੀ ਵਿਚਾਰ ਕਰਦਾ ਨਾ, ਵਾਹਿਗੁਰੂ ਦਾ ਮੰਤਰ ਕਰਦਾ, ਉਹ ਹੀ ਤੀਰਥ ਦਾ ਇਸ਼ਨਾਨ ਏ। ਨਾ ਜਾ ਕੇ ਕਿਸੇ ਸਰੋਵਰ 'ਚ ਜਾਂ ਉਹ ਨਹਿਰ 'ਚ ਟੁੱਬੇ ਲਾਉਣ ਵਾਲੇ ਦਾ ਇਸ਼ਨਾਨ ਨਹੀਂ, ਉੱਥੇ ਧੂੰਮੇ ਵਰਗੇ ਤੇ ਹੋਰ ਲਾਉਂਦੇ ਫਿਰਦੇ ਤੇ ਬੰਤੇ ਵਰਗੇ ਦੀਆਂ ਸਪੋਰਟਾਂ ਕਰਦੇ ਪਏ ਨੇ। ਇਹ ਮੈਨੂੰ ਇਹ ਮੇਰੇ ਵੀਰ ਦੱਸ ਦੇਣ ਵੀ ਗੁਰੂ ਸੱਚੇ ਪਾਤਸ਼ਾਹ ਇਹ ਗੱਲ ਕਹਿ ਰਿਹਾ ਕਿ ਇਹ ਗੱਲ ਕਹਿ ਰਿਹਾ। ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਦੱਸਦੇ ਪਏ ਹਾਂ ਲੋਕਾਂ ਨੂੰ ਵੀ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਨਦੀ ਗੰਦਗੀ ਦੇ ਵਿੱਚ ਡੁੱਬਣ ਲਈ ਕਹਿ ਰਹੇ ਨੇ, ਤੇ ਗੁਰੂ ਸਾਹਿਬ ਨੇ ਉਸੇ ਨਦੀਆਂ ਦੇ ਵਿੱਚੋਂ ਫੜ ਫੜ ਕੇ ਸਾਨੂੰ ਕੱਢ ਕੇ ਗੁਰਬਾਣੀ ਸਮਝ ਆ ਰਹੀ।
ਹੂੰ ਸੋ ਗੱਟੀ ਸਾਹਿਬ ਜੀ, ਦੋ ਸ਼ਬਦਾਂ 'ਚ ਗੱਲ ਕਰੋ, ਸਿੱਖਾਂ ਦਾ ਸਿਸਟਮ, ਸਿੱਖਾਂ ਦਾ ਹੈ ਕੀ ਇਹ ਸਿਸਟਮ, ਉੱਥੇ ਕਰੋ ਗੱਲ।
ਤੁਸੀਂ ਗੁਰਬਾਣੀ ਪੜ੍ਹਦੇ ਹੋ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ, ਠੀਕ, ਉੱਥੇ ਸਾਰਾ ਅਰਥ ਆ ਜਾਂਦਾ ਸਿੱਖਾਂ ਦਾ ਕੀ।
ਜੀ।
ਫਿਰ ਦੂਜੀ ਗੱਲ, ਆਸਾ ਜੀ ਦੀ ਵਾਰ ਬਾਣੀ ਕੀ ਕਹਿ ਰਹੀ, ਉਸ ਨੂੰ ਪੜ੍ਹ ਲਵੋ ਤੇ ਉਹਦੇ ਵਿੱਚੋਂ ਸਾਰਾ ਰਿਜ਼ਲਟ ਆਉਂਦਾ।
ਜੀ।
ਮੇਰੇ ਕੋਲ ਕੀ ਪੁੱਛਦੇ ਹੋ?
ਹੂੰ
ਮਹਾਰਾਜ ਨੇ ਪਖੰਡ ਤੋਂ ਰਹਿਤ ਕੀਤਾ, ਭਰਮਾਂ ਤੋਂ ਰਹਿਤ ਕੀਤਾ, ਨਦੀਆਂ 'ਚ ਰਹਿਤ ਕੀਤਾ, ਤੀਰਥਾਂ ਤੋਂ ਰਹਿਤ ਕੀਤਾ। ਗੁਰੂ ਸਾਹਿਬ ਮਹਾਰਾਜ ਨੇ ਕਿਹਾ ਵੀ ਘਰ ਵਿੱਚ ਬੈਠੇ ਹੀ ਤੁਸੀਂ ਰੱਬ ਨੂੰ ਧਿਆ ਲਓ। ਤੇ ਨਾਲ ਹੀ ਦਸਮ ਪਾਤਸ਼ਾਹ ਮਹਾਰਾਜ ਜੀ ਨੇ ਕਹਿ ਦਿੱਤਾ ਵੀ ਸਿੱਖ ਦੀ ਕੋਈ ਸੇਵਾ ਕਰ ਲਵੇ, ਸਿੱਖ ਹੋਵੇ ਪਿਓਰ, ਤੇ ਕਹਿੰਦਾ ਉਹਨੂੰ ਫਲ ਮਿਲ ਸਕਦਾ, ਕਿਤੇ ਜਾਣ ਦੀ ਲੋੜ ਨਹੀਂ, ਘਰ ਵਿੱਚ ਰੱਬ ਰੱਬ ਕਰੋ ਤੇ ਪੰਥ ਦੇ ਹਮਦਰਦੀ ਬਣੋ।
ਹੂੰ ਜੀ।
ਸਭ ਤੋਂ ਵੱਡੀ ਗੱਲ ਹੈ। ਐਵੇਂ ਕਿਸੇ ਬਾਬਿਆਂ ਤੇ ਡੇਰਿਆਂ ਤੇ ਬੀਬੀਆਂ ਗਈਆਂ ਤੇ ਸਾਰਾ ਕੁਝ ਬਾਹਰ ਆਇਆ, ਕਿਸੇ ਬਾਬੇ ਕੋਲ ਜਾਣ ਦੀ ਲੋੜ ਨਹੀਂ। ਆਪਣੇ ਘਰ ਦੇ ਸਹੁਰੇ ਦੀ, ਪਤੀ ਦੀ ਤੇ ਬੱਚਿਆਂ ਦੀ ਸੇਵਾ ਕਰਕੇ ਗੁਰੂ ਘਰ ਮੱਥਾ ਟੇਕੇ ਤੇ ਵਾਹਿਗੁਰੂ ਵਾਹਿਗੁਰੂ ਕਰਕੇ ਤੇ ਕਿਸੇ ਗਰੀਬ ਦੀ ਸਹਾਇਤਾ ਕਰ ਦਿਓ, ਸਭ ਤੋਂ ਵੱਡਾ ਪੁੰਨ।
ਹੂੰ ਗੱਟੀ ਸਾਹਿਬ ਜੀ, ਮੈਨੂੰ ਦੁਬਾਰਾ ਸਵਾਲ ਕਰਨਾ ਪੈ ਰਿਹਾ ਵੀ ਜਿਵੇਂ ਨਾਨਕਸਰੀਆਂ ਦੀ ਗੱਡੀ ਦੇ ਵਿੱਚ, ਬਾਬੇ ਲੱਖੇ ਦੀ ਗੱਡੀ ਦੇ ਵਿੱਚੋਂ ਮਿਲਿਆ ਤੰਬਾਕੂ, ਤੰਬਾਕੂ ਕਿਉਂ ਮਿਲਿਆ?
ਹੁਣ ਤੁਹਾਡੇ ਕੋਲੇ ਆ ਮਾਈਕ ਲਾਇਆ ਹੈ ਤੁਸੀਂ, ਇਹ ਮਾਈਕ ਕਾਹ ਵਾਸਤੇ ਲਾਇਆ?
ਹੂੰ
ਹਾਂ, ਮਾਈਕ ਲਾਇਆ ਤੁਸੀਂ, ਇੱਕ ਮੈਨੂੰ ਲਾਇਆ, ਤੂੰ ਫਾਇਦੇ ਕੰਮ ਵਾਸਤੇ ਲਾਇਆ, ਇਹਨੂੰ ਵਾਰਾ ਰੱਖੇਗਾ ਆਪਦੇ ਕੋਲੇ ਤੇ ਫਿਰ ਤਮਾਕੂ ਕੋਈ ਰੱਖੇਗਾ ਵਾਰਾ ਆਪਦੀ ਗੱਡੀ 'ਚ?
ਮੈਂ ਤਾਂ ਸੌਣ ਵਾਸਤੇ ਲਗਾਇਆ ਨਾ। ਹੂੰ ਨਾ ਨਾ। ਹੂੰ
ਹੁਣ ਇਹ ਤੁਸੀਂ ਸਵਾਲ ਹੀ ਗਲਤ ਜਿਹਾ ਕਰ ਲਿਆ, ਤੁਸੀਂ ਫਿਰ ਕਹਿੰਦੇ ਹੋ ਇਹ ਤੁਹਾਨੂੰ ਕਰਨ ਦਾ ਕੋਈ ਫਾਇਦਾ ਹੀ ਨਹੀਂ ਸੀ ਵੀ ਤੁਮ।
ਨਹੀਂ, ਇੱਕ ਪਾਸੇ ਤਾਂ ਇੱਕ ਪਾਸੇ ਤਾਂ ਉਹ ਲੱਖਾਂ ਸੰਗਤਾਂ ਦਾ ਮਹਾਂਪੁਰਸ਼ ਹੈ ਜਿਹਦੀ ਗੱਡੀ ਹੈਗੀ ਹੈ, ਤੇ ਇੱਕ ਪਾਸੇ ਉਹ ਉਹਦਾ ਡਰਾਈਵਰ ਐਵੇਂ ਤੰਬਾਕੂ ਰੱਖਦਾ, ਫਿਰ ਕਿਉਂ?
ਹੁਣ ਇਹ ਇਹਦਾ ਹੁਣ ਤੁਸੀਂ ਵੇਖੋ ਨਾ, ਇਸ ਇੱਕ ਗੱਲ ਤੁਸੀਂ ਜਿਹੜੀ ਪਹਿਲੋਂ ਕਿਹਾ ਸੀ ਵੀ ਲੱਖਾਂ ਦਾ ਇਕੱਠ ਹੁੰਦਾ, ਤੁਹਾਡਾ ਸਵਾਲ ਤੁਸੀਂ ਆਪਦੇ ਮੂੰਹ ਹੀ ਜਵਾਬ ਲੈ ਲਿਆ।
ਹੂੰ ਹੂੰ
ਤੁਸੀਂ ਕਿਹਾ ਨਾ ਵੀ ਉਹ ਇੰਨੇ ਹੁੰਦੇ ਨੇ, ਹੁਣ ਲੋਕਾਂ ਨੂੰ ਪਤਾ ਲੱਗ ਗਿਆ ਸਾਨੂੰ ਉਪਦੇਸ਼ ਦੇਣ ਵਾਲੇ ਆਪ ਕੀ ਕਰ ਰਹੇ ਆ।
ਸਾਨੂੰ ਕਹਿੰਦੇ ਆ ਵੀ ਤੁਸੀਂ ਭਾਈ ਪੈਸੇ ਤੋਂ ਦੂਰ ਰਹਿਣਾ, ਤੇ ਪੰਜਾਹ ਪੰਜਾਹ ਲੱਖ ਦੀ ਗੱਡੀਆਂ ਲੈ ਕੇ ਘੁੰਮਦੇ ਨੇ।
ਹੂੰ
ਲੋਕਾਂ ਨੂੰ ਕਹਿੰਦੇ ਭਾਈ ਕਾਨੂੰਨ ਤੋਂ ਦੂਰ ਰਹਿਣਾ, ਆਪ ਉੱਥੇ ਸਾਰਾ ਕੁਝ ਕੀ ਕਰਦੇ ਆ। ਇਸ ਕਰਕੇ ਖਾਲਸਾ ਜੀ ਤੁਸੀਂ ਆਪਣਾ ਆਪਣੇ ਮੁਖੋਂ ਹੀ ਜਵਾਬ ਲੈ ਲਿਆ, ਇਸ ਕਰਕੇ ਉਹ ਕੰਮ ਕਰਦੇ ਸੀ।
ਨਹੀਂ, ਮੈਂ ਤਾਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ, ਮੈਂ
ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉੱਥੇ ਐਕਸੀਡੈਂਟ ਹੋਇਆ, ਗੱਡੀ ਖੜੀ, ਲੋਕਾਂ ਨੇ ਵੀਡੀਓ ਬਣਾਈਆਂ, ਲੋਕੀ ਮਗਰ ਲੱਗੇ, ਉਹ ਸੱਚ ਜਿਹੜਾ ਸਾਹਮਣੇ।
ਕਿੰਨੇ ਲੋਕ ਮਰੇ ਉਹਦੇ ਚ?
ਉਹਦੇ ਵਿੱਚ ਦੋ, ਇੱਕ ਬੱਚਾ ਜਿਹੜਾ ਸੀ ਪੇਟ 'ਚ ਸੀ ਤੇ ਦੋ ਜਿਹੜੇ, ਨਹੀਂ ਬੀਬੀ ਮਰ ਗਈ, ਬੀਬੀ ਤਾਂ ਮਰ ਗਈ ਸੀ ਉਸੇ ਟਾਈਮ ਹੀ, ਤੇ ਜਿਹੜਾ ਬੰਦਾ ਸੀ ਉਹਨੂੰ ਦਾਖਲ ਕੀਤਾ ਸੀ ਸ਼ਾਇਦ ਉਹ ਉਹ ਵੀ ਮਰ ਗਿਆ।
ਬੀਬੀ ਬਚ ਗਈ ਹੈ? ਠੀਕ ਹੈ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਸੀਗਾ ਗੁਰਚਰਨ ਸਿੰਘ ਗੱਟੀ ਕੋਲ।
ਬੋਲੋ ਬੋਲੋ।
ਚੱਲ ਰਹੀ ਸੀਗੀ।
ਹਾਂ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਸੀਗਾ ਗੁਰਚਰਨ ਸਿੰਘ ਗੱਟੀ ਕੋਲ, ਜਿਹੜੇ ਕਿ ਸਿੱਖ ਮਸਲਿਆਂ ਨੂੰ ਲੈ ਕੇ ਨਿਧੜਕ ਗੱਲਬਾਤ ਕਰਦੇ ਨੇ। ਕਹਿੰਦੇ ਵੀ ਜਿਸ ਤਰ੍ਹਾਂ ਨਾਨਕਸਰ ਦੇ ਬਾਬੇ ਲੱਖੇ ਦੇ ਕੋਲ ਗੱਡੀ ਦੇ ਵਿੱਚੋਂ ਤੰਬਾਕੂ ਦੀ ਪੁੜੀਆਂ ਮਿਲੀਆਂ ਨੇ, ਵੱਡੇ ਵੱਡੇ ਖੁਲਾਸੇ ਕੀਤੇ ਨੇ ਬਾਬਿਆਂ ਦੇ। ਮੈਂ ਇਹੀ ਗੱਲ ਕਹੀ ਸੀ, ਵਿਰੋਧ ਕਿਉਂ ਕਰਦੇ ਹੋ? ਕਹਿੰਦਾ ਇਸ ਕਰਕੇ ਵਿਰੋਧ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਭਾਈ ਸਾਹਿਬ ਜੀ, ਧੰਨਵਾਦ ਜਾਣਕਾਰੀ ਦੇਣ ਵਾਸਤੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਤੁਹਾਡਾ ਨਿਸ਼ਾਨ ਸਿੰਘ ਜੀ। ਸਾਹਿਬ ਵਾਹਿਗੁਰੂ ਜੀ ਕੀ ਫਤਿਹ।